ਸਭ ਤੋਂ ਪਹਿਲਾਂ ਸਾਰੇ ਹੀ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਤੁਹਾਡੇ ਲਈ ਵੱਖ-ਵੱਖ ਉਪਾਅ, totka ਅਤੇ ਪੁਰਾਤਨ ਗਿਆਨ ਲਿਆਉਂਦੇ ਰਹਿੰਦੇ ਹਾਂ ਜੋ ਸਦੀਆਂ ਤੋਂ ਹੀ ਸਫਲ ਮੰਨੇ ਗਏ ਹਨ। ਸੋ ਸੰਗਤ ਜੀ, ਅੱਜ ਆਪਾਂ ਗੱਲ ਕਰਨ ਵਾਲੇ ਹਾਂ ਪੂਰਨਮਾਸ਼ੀ ਦੇ ਖਾਸ ਦਿਨ ਅਤੇ ਇਸ ਦਿਨ ਕੀਤੇ ਜਾਣ ਵਾਲੇ ਕੁਝ ਗੁਪਤ ਉਪਾਵਾਂ ਬਾਰੇ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਬਹੁਤਿਆਂ ਲੋਕਾਂ ਦੇ ਇਹ ਕਮੈਂਟ ਆ ਰਹੇ ਸਨ ਕਿ ਅਸੀਂ ਜਿਹੜੇ ਵੀ ਕੰਮ ਦੀ ਸ਼ੁਰੂਆਤ ਕਰਦੇ ਹਾਂ ਉਸ ਵਿੱਚ ਕੋਈ ਨਾ ਕੋਈ ਵਿਘਨ ਪੈ ਜਾਂਦਾ ਹੈ, ਅੜਚਨ ਪੈ ਜਾਂਦਾ ਹੈ, ਸਾਡੇ ਘਰ ਨੈਗੇਟਿਵ ਊਰਜਾ ਬਹੁਤ ਵੱਧ ਗਈ ਹੈ, ਜਿਸ ਕਾਰਨ ਸਾਡੇ ਘਰ ਵਿੱਚੋਂ ਬਿਮਾਰੀ ਨਹੀਂ ਜਾਂਦੀ। ਘਰ ਦਾ ਇੱਕ ਮੈਂਬਰ ਠੀਕ ਹੁੰਦਾ ਹੈ ਤਾਂ ਦੂਸਰਾ ਬਿਮਾਰ ਹੋ ਜਾਂਦਾ ਹੈ। ਅਸੀਂ ਜਿਸ ਵੀ ਕੰਮ ਦੀ ਸ਼ੁਰੂਆਤ ਕਰਦੇ ਹਾਂ ਜਾਂ ਜੋ ਵੀ ਅਸੀਂ ਕੰਮ ਵਿੱਢਦੇ ਹਾਂ ਉਸ ਵਿੱਚ ਕੋਈ ਨਾ ਕੋਈ ਸਮੱਸਿਆ ਆ ਜਾਂਦੀ ਹੈ। ਸੋ ਉਹਨਾਂ ਸਰੋਤਿਆਂ ਲਈ ਅੱਜ ਕੁਝ ਉਪਾਅ ਸਾਂਝੇ ਕਰਾਂਗੇ ਜੋ ਕਿ ਅਸੀਂ 15 ਦਿਸੰਬਰ ਪੂਰਨਮਾਸ਼ੀ ਦੇ ਜੇਕਰ ਦਿਨ ਕਰਦੇ ਹਾਂ ਤਾਂ ਸਾਨੂੰ ਇਹ ਬਹੁਤ ਫਾਇਦਾ ਦਿੰਦੇ ਹਨ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭਨਾਂ ਅੱਗੇ ਇੱਕੋ ਬੇਨਤੀ ਕਰਾਂਗੇ ਕਿ ਤੁਸੀਂ ਸਾਰੇ ਹੀ ਉਪਾਵਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਸੁਣਨਾ, ਪੂਰਾ ਸਮਝਣਾ ਅਤੇ ਫਿਰ ਹੀ ਇਹਨਾਂ ਨੂੰ ਆਪਣੇ ਘਰ ਵਿੱਚ ਲਾਗੂ ਕਰਨਾ। ਸੋ ਫਿਰ ਆਓ ਸੰਗਤ ਜੀ, ਅੱਜ ਦਾ ਵਿਸ਼ਾ ਸ਼ੁਰੂ ਕਰਦੇ ਹਾਂ। 15 ਦਿਸੰਬਰ 2024 ਨੂੰ ਇਸ ਸਾਲ ਦੀ ਆਖਰੀ ਪੂਰਨਮਾਸ਼ੀ ਹੈ ਜੋ ਆਪਣੇ ਆਪ ਵਿੱਚ ਵਿਸ਼ੇਸ਼ ਅਹਿਮੀਅਤ ਰੱਖਦੀ ਹੈ। ਪੂਰਨਮਾਸ਼ੀ ਦਾ ਦਿਨ ਜਦੋਂ ਕਿ ਚੰਦਰਮਾ ਚੰਨ ਪੂਰੀ ਤਰ੍ਹਾਂ ਚਮਕਦਾ ਹੈ, ਅਧਿਆਤਮਿਕ ਰੂਪ ਵਿੱਚ ਇਹ ਸਮਾਂ ਆਪਣੇ ਮਨ ਦੀ ਸ਼ੁੱਧੀਕਰਨ ਅਤੇ ਆਤਮਿਕ ਤਾਕਤ ਨੂੰ ਵਧਾਉਣ ਲਈ ਸਭ ਤੋਂ ਸਹੀ ਸਮਾਂ ਮੰਨਿਆ ਜਾਂਦਾ ਹੈ ਅਤੇ ਇਹ ਦਿਨ ਖਾਸ ਤੌਰ ਤੇ ਉਹਨਾਂ ਲੋਕਾਂ ਲਈ ਬੜਾ ਫਾਇਦਾ ਕਰਦਾ ਹੈ ਜੋ ਆਪਣੀ ਇੱਛਾਵਾਂ ਨੂੰ ਸਫਲ ਕਰਨ ਲਈ ਉਪਾਅ ਕਰਦੇ ਹਨ। ਇਸ ਦਿਨ ਵਿਸ਼ੇਸ਼ ਅਹਿਮੀਅਤ ਰੱਖਦਾ ਹੈ ਕਿਉਂਕਿ 2024 ਦਾ ਅੰਤਮ ਚਾਨਣ ਵਾਲਾ ਦਿਨ ਹੈ ਜੋ ਕਿ ਸਾਡੀਆਂ ਸਾਲ ਦੀਆਂ ਅਧੂਰੀਆਂ ਇੱਛਾਵਾਂ ਨੂੰ ਪੂਰਾ ਕਰਨ ਦਾ ਸਾਨੂੰ ਮੌਕਾ ਦਿੰਦਾ ਹੈ। ਬਾਕੀ ਸੰਗਤ ਜੀ, ਇਸ ਦਿਨ ਕੁਝ ਖਾਸ ਉਪਾਅ ਜਿਵੇਂ ਅਮਲ ਕਰਨ ਨਾਲ ਤੁਹਾਡੇ ਜੀਵਨ ਵਿੱਚ ਅਦਭੁਤ ਬਦਲਾਅ ਆ ਸਕਦੇ ਹਨ। ਸੋ ਫਿਰ ਆਓ ਗੱਲ ਕਰਦੇ ਹਾਂ ਹੁਣ ਉਹਨਾਂ ਉਪਾਵਾਂ ਬਾਰੇ। ਪਹਿਲਾ ਉਪਾਅ ਇਹ ਹੈ ਕਿ ਤੁਸੀਂ ਇੱਕ ਗਲਾਸ ਪਾਣੀ ਵਿੱਚ ਇੱਕ ਮੁੱਠੀ ਰਾਈ ਪਾ ਕੇ ਇਸ ਨੂੰ ਆਪਣੇ ਸਿਰਹਾਣੇ ਰੱਖ ਲੈਣਾ ਹੈ ਅਤੇ ਰਾਤ ਭਰ ਇਹ ਪਾਣੀ ਸਾਰੀਆਂ ਨੈਗੇਟਿਵ ਊਰਜਾ ਤੁਹਾਡੀਆਂ ਖਿੱਚ ਲਵੇਗਾ। ਤੁਹਾਡੇ ਘਰ ਦੀ ਜਿੰਨੀ ਵੀ ਨੈਗੇਟਿਵ ਊਰਜਾ ਹੈ, ਜਿੰਨੀ ਵੀ ਨਕਾਰਾਤਮਕ ਊਰਜਾ ਹੈ ਜਾਂ ਤੁਹਾਡੇ ਸਰੀਰ ਵਿੱਚ ਜੋ ਨੈਗੇਟਿਵ ਊਰਜਾ ਹੈ ਜਿਸ ਕਾਰਨ ਤੁਹਾਡੇ ਸਰੀਰ ਵਿੱਚ ਬਿਮਾਰੀ ਪੈਦਾ ਹੁੰਦੀ ਹੈ, ਤੁਹਾਡੀਆਂ ਲੱਤਾਂ ਬਾਹਾਂ ਵਿੱਚ ਦਰਦ ਹੁੰਦਾ ਹੈ, ਤੇ ਇਹ ਪਾਣੀ ਸਾਰੇ ਹੀ ਨੈਗੇਟਿਵ ਊਰਜਾ ਨੂੰ ਬਾਹਰ ਖਿੱਚ ਲਵੇਗਾ, ਆਪਣੇ ਆਪ ਵਿੱਚ ਆਪਣੇ ਅੰਦਰ ਸਮਾ ਲਵੇਗਾ ਅਤੇ ਫਿਰ ਸਵੇਰੇ ਉੱਠਣ ਤੋਂ ਬਾਅਦ ਤੁਸੀਂ ਇਸ ਪਾਣੀ ਨੂੰ ਆਪਣੇ ਘਰ ਦੇ ਬਾਹਰ ਡੋਲ ਦੇਣਾ ਹੈ ਅਤੇ ਪਰਮਾਤਮਾ ਦਾ ਨਾਮ ਲੈ ਕੇ ਅਰਦਾਸ ਕਰਨੀ ਹੈ ਕਿ ਤੁਹਾਡੇ ਸਰੀਰ ਦੀ, ਤੁਹਾਡੇ ਘਰ ਦੀ ਜੋ ਵੀ ਨੈਗੇਟਿਵ ਊਰਜਾ ਹੈ ਉਹ ਘਰ ਤੋਂ ਬਾਹਰ ਨਿਕਲ ਜਾਵੇ। ਤਾਂ ਇਸ ਤਰੀਕੇ ਨਾਲ ਜਿੰਨੀ ਵੀ ਘਰ ਦੀ ਨੈਗੇਟਿਵ ਊਰਜਾ ਹੈ ਜਾਂ ਤੁਹਾਡੇ ਸਰੀਰ ਦੀ ਨੈਗੇਟਿਵ ਊਰਜਾ ਹੈ ਉਹ ਤੁਹਾਡੇ ਘਰ ਤੋਂ ਬਾਹਰ ਨਿਕਲ ਜਾਵੇਗੀ। ਸੋ ਅੱਗੇ ਗੱਲ ਕਰਦੇ ਹਾਂ ਦੂਸਰੇ ਉਪਾਅ ਬਾਰੇ। ਦੂਜਾ ਉਪਾਅ ਇਹ ਹੈ ਕਿ ਜਿਸ ਵਿੱਚ ਤਿੰਨ ਦੀਵੇ, ਛੋਟੇ ਤਿੰਨ ਦੀਵੇ ਤੁਸੀਂ ਲੈ ਆਉਣੇ ਹਨ। ਪਹਿਲੇ ਦੀਵੇ ਵਿੱਚ ਤੁਸੀਂ ਰਾਈ ਭਰ ਲੈਣੀ ਹੈ, ਦੂਸਰੇ ਦੀਵੇ ਵਿੱਚ ਤੁਸੀਂ ਸੁੱਕਾ ਧਨੀਆ ਅਤੇ ਤੀਸਰੇ ਦੀਵੇ ਵਿੱਚ ਤੁਸੀਂ ਨਮਕ ਪਾ ਲੈਣਾ ਹੈ ਅਤੇ ਫਿਰ ਇਸ ਦੇ ਬਾਅਦ ਤਿੰਨ ਹੀ ਦੀਵੇ ਘਰ ਦੇ ਕਿਸੇ ਅਜਿਹੇ ਕੋਨੇ ਵਿੱਚ ਰੱਖੋ ਜਿੱਥੇ ਇਹ ਕਿਸੇ ਨੂੰ ਦਿਸਣ ਨਾ, ਭਾਵ ਕਿ ਜਿੱਥੇ ਇਹ ਦੀਵੇ ਕਿਸੇ ਹੋਰ ਵਿਅਕਤੀ ਨੂੰ ਨਜ਼ਰ ਨਾ ਆਉਣ। ਇਹ ਉਪਾਅ ਤੁਹਾਡੇ ਘਰ ਵਿੱਚੋਂ ਜਿੰਨੇ ਵੀ ਨੈਗੇਟਿਵ ਊਰਜਾ ਹੈ ਉਸ ਨੂੰ ਬਾਹਰ ਕੱਢ ਦੇਵੇਗਾ ਅਤੇ ਮਾਂ ਲਕਸ਼ਮੀ ਦੀ ਕਿਰਪਾ ਤੁਹਾਡੇ ਘਰ ਵਿੱਚ ਲੈ ਆਵੇਗਾ ਅਤੇ ਜਿੰਨੇ ਵੀ ਤੁਹਾਡੀ ਸਮੱਸਿਆ, ਉਹ ਚਾਹੇ ਪੈਸੇ ਨਾਲ ਸੰਬੰਧਿਤ ਹੈ, ਚਾਹੇ ਕਰਜ਼ੇ ਨੂੰ ਲੈ ਕੇ ਹੈ, ਉਹ ਸਾਰੀ ਹੀ ਸਮੱਸਿਆ ਦੂਰ ਹੋ ਜਾਵੇਗੀ। ਸੋ ਸੰਗਤ ਜੀ, ਇੱਕ ਹੋਰ ਉਪਾਅ ਜੋ ਕਿ ਤੀਜਾ ਉਪਾਅ ਹੈ, ਤੁਸੀਂ ਕੀ ਕਰਨਾ ਹੈ ਕਿ 108 ਰਾਈ ਦੇ ਦਾਣੇ ਲਾਲ ਕੱਪੜੇ ਵਿੱਚ ਬੰਨ੍ਹ ਕੇ ਇੱਕ ਛੋਟੀ ਪੋਟਲੀ ਬਣਾ ਲੈਣੀ ਹੈ ਅਤੇ ਇਸ ਪੋਟਲੀ ਨੂੰ ਅਗਲੇ ਦਿਨ ਪਿੱਪਲ ਦੇ ਪੇੜ ਹੇਠ ਮਿੱਟੀ ਵਿੱਚ ਗੱਡ ਦੇਣਾ ਹੈ। ਇਹ ਤਰੀਕਾ ਤੁਹਾਡੇ ਜੀਵਨ ਵਿੱਚ ਬਹੁਤ ਹੀ ਜ਼ਿਆਦਾ ਸ਼ਾਂਤੀ, ਖੁਸ਼ਹਾਲੀ ਅਤੇ ਆਰਥਿਕ ਸਥਿਰਤਾ ਲਿਆਉਣ ਲਈ ਮਦਦਗਾਰ ਹੋਵੇਗਾ। ਅਤੇ ਚੌਥਾ ਜੋ ਉਪਾਅ ਹੈ ਕਿ ਤੁਸੀਂ ਆਪਣੇ ਹੱਥ ਦੀ ਇੱਕ ਮੁੱਠੀ ਵਿੱਚ ਨਮਕ ਭਰ ਲੈਣਾ ਹੈ, ਭਾਵ ਕਿ ਤੁਸੀਂ ਅੱਧਾ ਚਮਚ ਨਮਕ ਦਾ ਲੈ ਕੇ ਉਸ ਨੂੰ ਆਪਣੇ ਸੱਜੇ ਹੱਥ ਵਿੱਚ ਰੱਖ ਲੈਣਾ ਹੈ ਅਤੇ ਅੱਧਾ ਚਮਚ ਰਾਈ ਦਾ ਲੈ ਕੇ ਉਸ ਨੂੰ ਆਪਣੇ ਖੱਬੇ ਹੱਥ ਵਿੱਚ ਰੱਖ ਲੈਣਾ ਹੈ ਅਤੇ ਫਿਰ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਣੇ ਦੋਨੇ ਹੱਥਾਂ ਨੂੰ ਆਪਣੇ ਘਰ ਦੇ ਸਾਰੇ ਮੈਂਬਰਾਂ ਦੇ ਸਿਰ ਤੋਂ 7 ਵਾਰ ਵਾਰ ਲੈਣਾ ਹੈ ਅਤੇ ਸਾਰੀ ਹੀ ਸਮੱਗਰੀ ਨੂੰ ਫਿਰ ਇੱਕ ਕਾਗਜ਼ ਵਿੱਚ ਪਾ ਕੇ ਤੁਸੀਂ ਆਪਣੇ ਘਰ ਦੇ ਬਾਹਰ ਜਾਣਾ ਹੈ ਅਤੇ ਉਸ ਸਮੱਗਰੀ ਨੂੰ ਜਲਾ ਦੇਣਾ ਹੈ। ਕਹਿਣ ਦਾ ਭਾਵ ਕਿ ਤੁਸੀਂ ਅੱਧਾ ਚਮਚ ਨਮਕ ਲੈਣਾ ਹੈ, ਅੱਧਾ ਚਮਚ ਰਾਈ ਲੈਣੀ ਹੈ, ਉਸ ਨੂੰ ਆਪਣੇ ਦੋਨੇ ਹੱਥਾਂ ਵਿੱਚ ਰੱਖ ਕੇ ਇਸ ਨੂੰ ਆਪਣੇ ਸਾਰੇ ਪਰਿਵਾਰ ਦੇ ਸਿਰ ਤੋਂ ਵਾਰ ਕੇ ਉਸ ਨੂੰ ਇੱਕ ਕਾਗਜ਼ ਵਿੱਚ ਪਾ ਕੇ ਆਪਣੇ ਘਰ ਤੋਂ ਬਾਹਰ ਜਲਾ ਦੇਣਾ ਹੈ। ਇਹ ਉਪਾਅ ਸੁਣਨ ਵਿੱਚ, ਕਰਨ ਵਿੱਚ ਜਿੰਨਾ ਸੌਖਾ ਹੈ, ਪਰ ਓਨਾ ਹੀ ਜ਼ਿਆਦਾ ਇਹ ਅਸਰਦਾਰ ਹੈ। ਇਹ ਤੁਹਾਡੇ ਘਰ ਦੇ ਮੈਂਬਰਾਂ ਵਿੱਚ ਜਿੰਨੀ ਵੀ ਨੈਗੇਟਿਵ ਊਰਜਾ ਹੈ ਜਾਂ ਤੁਹਾਡੇ ਘਰ ਵਿੱਚ ਜੋ ਵੀ ਨੈਗੇਟਿਵ ਊਰਜਾ ਹੈ ਉਸ ਨੂੰ ਬਿਲਕੁਲ ਜੜ੍ਹ ਤੋਂ ਖਤਮ ਕਰ ਦੇਵੇਗਾ। ਕਿਉਂਕਿ ਸਮੱਸਿਆ ਕਿੱਥੇ ਆਉਂਦੀ ਹੈ ਕਿ ਬਹੁਤੇ ਲੋਕ ਅਮਲ ਤਾਂ ਕਰ ਲੈਂਦੇ ਨੇ, ਇਹ ਉਪਾਅ ਤਾਂ ਕਰ ਲੈਂਦੇ ਨੇ, ਪਰ ਉਹਨਾਂ ਦਾ ਇਹਨਾਂ ਉਪਾਵਾਂ ਵਿੱਚ ਬਹੁਤ ਥੋੜ੍ਹਾ ਵਿਸ਼ਵਾਸ ਹੁੰਦਾ ਹੈ, ਜਿਸ ਕਾਰਨ ਕਿ ਇਹ ਉਪਾਅ ਉਹਨਾਂ ਲਈ ਕੰਮ ਨਹੀਂ ਕਰਦੇ। ਸੋ ਜਿੰਨੇ ਵੀ ਸਰੋਤੇ ਇਸ ਵੀਡੀਓ ਨੂੰ ਦੇਖ ਰਹੇ ਹਨ, ਤਾਂ ਆਪ ਸਭਨਾਂ ਅੱਗੇ ਇੱਕੋ ਬੇਨਤੀ ਕਰਾਂਗੇ ਕਿ ਜੇਕਰ ਤੁਸੀਂ ਇਹ 3-4 ਉਪਾਅ ਕਰਨੇ ਹਨ ਤਾਂ ਫਿਰ ਆਪਣਾ ਪੂਰਨ ਭਰੋਸਾ ਰੱਖ ਕੇ, ਪੂਰਨ ਵਿਸ਼ਵਾਸ ਰੱਖ ਕੇ ਕਰਨੇ ਹਨ, ਫੇਰ ਹੀ ਇਹ ਉਪਾਅ ਤੁਹਾਡੇ ਲਈ ਕੰਮ ਕਰਨਗੇ, ਕਿਉਂਕਿ ਇਹ ਸਭ ਉਪਾਅ ਸਿਰਫ ਉਸੇ ਹਾਲਾਤ ਵਿੱਚ ਕੰਮ ਕਰਦੇ ਹਨ ਜਦੋਂ ਤੁਸੀਂ ਪੂਰੇ ਵਿਸ਼ਵਾਸ ਅਤੇ ਸ਼ਰਧਾ ਨਾਲ ਇਹ ਉਪਾਅ ਕਰਦੇ ਹੋ। ਯਕੀਨ ਅਤੇ ਸਮਰਪਣ ਦੇ ਨਾਲ ਕੀਤੇ ਉਪਾਅ ਦੇ ਜੋ ਨਤੀਜੇ ਹੁੰਦੇ ਹਨ ਉਹ ਹਮੇਸ਼ਾ ਹੀ ਸਕਾਰਾਤਮਕਤਾ ਵਾਲੇ ਹੁੰਦੇ ਹਨ। ਜੇ ਤੁਸੀਂ ਪਹਿਲੀ ਵਾਰ ਇਹ ਉਪਾਅ ਅਜਮਾਉਣ ਜਾ ਰਹੇ ਹੋ ਤਾਂ ਆਪਣੇ ਦਿਲ ਵਿੱਚ ਤੁਸੀਂ ਆਪਣੇ ਪ੍ਰਮਾਤਮਾ ਨੂੰ ਯਾਦ ਕਰਕੇ ਇਹ ਉਪਾਅ ਕਰ ਲੈਣੇ ਹਨ। ਯਕੀਨਨ ਤੌਰ ਤੇ ਇਹ ਉਪਾਅ ਤੁਹਾਨੂੰ ਲਾਭ ਹੀ ਕਰਕੇ ਜਾਣਗੇ। ਬਾਕੀ ਅਖੀਰ ਵਿੱਚ ਇਹੀ ਕਹਾਂਗੇ ਕਿ ਜਿੰਨਾ ਹੋ ਸਕੇ ਪਰਮਾਤਮਾ ਨਾਲ ਜੁੜੇ ਰਹੋ, ਕਿਉਂਕਿ ਇਹ ਸਾਰੇ ਜਿੰਨੇ ਵੀ ਉਪਾਅ ਹੁੰਦੇ ਹਨ ਇਹ ਸਿਰਫ ਸਾਡੀਆਂ ਮੁਸ਼ਕਲਾਂ ਦਾ ਥੋੜ੍ਹਾ ਬਹੁਤਾ ਹੱਲ ਕਰਦੇ ਹਨ। ਸਾਡੀ ਜੋ ਵੀ ਸਮੱਸਿਆ ਹੁੰਦੀ ਹੈ ਉਹਦਾ ਹੱਲ ਕਰਦੇ ਹਨ, ਪਰ ਜੋ ਸਾਡੀ ਅਸਲ ਕਹਾਣੀ ਹੈ ਉਹ ਹੈ ਕਿ ਅਸੀਂ ਪਰਮਾਤਮਾ ਉੱਪਰ ਭਰੋਸਾ ਰੱਖਣਾ ਹੈ, ਪਰਮਾਤਮਾ ਦੇ ਨਾਮ ਨੂੰ ਯਾਦ ਰੱਖਣਾ ਹੈ, ਜਿਸ ਨਾਲ ਕਿ ਸਾਡੀ ਜ਼ਿੰਦਗੀ ਵਿੱਚ ਖੁਸ਼ੀ ਰਹੇ, ਅਸੀਂ ਜੀਵਨ ਵਿੱਚ ਸਫਲ ਹੋਈਏ। ਸੋ ਇੰਨਾ ਕਹਿੰਦੇ ਹੋਏ ਮੈਂ ਤੁਹਾਡੇ ਤੋਂ ਇਜਾਜ਼ਤ ਲੈਂਦਾ ਹਾਂ। ਜੇਕਰ ਤੁਹਾਨੂੰ ਇਹ ਉਪਾਅ ਪਸੰਦ ਆਏ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਅਤੇ ਨਾਲ ਹੀ ਨਾਲ ਆਪਣੇ ਚੈਨਲ Punjabi Rashifal TV ਨੂੰ ਵੀ ਸਬਸਕ੍ਰਾਈਬ ਕਰ ਦੇਣਾ ਜੀ।